ਬਹੁਤ ਚੰਗਾ ਕੀਤਾ ਮੈਂ ਵੈਲਕਮ ਕਰਨਾ ਪੱਤਰਕਾਰਾਂ ਨੂੰ ਬੇਨਤੀ ਕਰਨਾ ਗਾਹ ਮੀ ਇਹ ਦੇਖੇ ਸੇ ਪ੍ਰੋਗਰਾਮ ਚ ਨਾ ਜਾਇਓ ਇਹਨੇ ਕਿਹੜਾ ਉੱਥੇ ਕੋਈ ਤੁਹਾਨੂੰ ਕੋਈ ਚੱਜਦੀ ਗੱਲ ਦੱਸਣੀ ਇਹਦੇ ਅਜੰਡੇ ਤੇ ਸੀ ਕਿ ਮੈਨੂੰ ਪੈरिस ਘੱਲਿਆ ਜਾਏ 올림픽ਸ ਦੇ ਵਿੱਚ ਤੇ ਮੈਂ ਸਮਝ ਲੈ ਚੰਗਾ ਹੀ ਕੀਤਾ ਇਹਨੂੰ ਨਹੀਂ ਘੱਲਿਆ ਜਾਂਦਾ ਇਹਦਾ ਜਿਸ ਕਿਸਮ ਦਾ ਜੀ ਜੀ ਤੌਰ ਤਰੀਕਾ ਹੈ ਉੱਥੇ ਜਾ ਕੇ ਇਹਨੇ ਨਜ਼ਰ ਹੀ ਲਾਣੀ ਸੀ ਆਪਣੀ hockey ਦੀ ਟੀਮ ਨੂੰ ਕਿ ਇੱਥੇ ਰਹਿ ਗਿਆ ਤੇ semi-final ਸਰ ਗਈ ਪੰਜਾਬ ਦਾ ਜਿਹੜਾ ਕਿਸਾਨਾਂ ਦਾ ਹੱਕੇ ਮਾਰਿਆ ਜਾ ਰਿਹਾ ਪੰਜਾਬ ਦਾ ਜਿਹੜਾ ਰੂਰਲ ਡਵੈਲਪਮੈਂਟ ਫੰਡ ਰੋਕਿਆ ਸਾਡੇ ਐਜੂਕੇਸ਼ਨ ਦੇ ਪੈਸੇ ਰੋਕ ਕੇ ਸਾਡੇ ਹੋਰ ਬਹੁਤ ਸਾਰੇ ਹੈਲਥ ਦੇ ਪੈਸੇ ਰੋਕ ਕੇ ਨੇ ਅਸੀਂ ਕਈ ਵਾਰ ਕਿਹਾ ਕਿ ਤੁਸੀਂ ਇੱਕ ਡੈਲੀਗੇਸ਼ਨ ਲੈ ਕੇ ਚਲੋ ਪ੍ਰਾਈਮ ਮਿਨਿਸਟਰ ਨੂੰ ਮਿਲਿਓ ਉਹਦੇ ਨਾਲ ਗੱਲ ਕਰੀਏ ਕਿ ਬਾਰਡਰ ਦੇ ਸੂਬੇ ਨਾਲ ਇਹ ਮਤਰਈ ਬਾ ਵਾਲਾ ਸਲੂਟ ਕਿਉਂ ਕੀਤਾ ਜਾ ਰਿਹਾ ਬਟ ਭਗਵੰਤ ਪਾਣ ਦੇ ਅਜੰਡੇ ਤੇ ਗੱਲ ਨਹੀਂ ਨੇ ਤੋ ਬੜੀ ਬਦਕਿਸਮਤੀ ਦੀ ਗੱਲ ਹੈ ਕਿ ਜੀ ਮਿਨਿਸਟਰ ਸਾਡਾ ਜਿਹੜਾ ਉਹ ਸੀਰੀਅਸ ਹੀ ਨਹੀਂ ਇਹਨਾਂ ਮੁੱਦਿਆਂ ਦੇ ਉੱਤੇ ਮੈਂ ਅੱਜ ਭਗਵੰਤ ਮਾਨ ਜੀ ਦਾ ਬਿਆਨ ਸੁਣ ਰਿਹਾ ਸੀ ਫਲੋਰ ਦੇ ਵਿੱਚ ਕਿਲੇ ਦੇ ਵਿੱਚੇ ਬੋਲ ਰਹੇ ਸਨ ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗਵਾਂਢੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ ਸ਼ੇਖ ਅਸੀਨਾ ਤੇ ਉਨਾ ਜ਼ਿਕਰ ਕੀਤਾ ਕਿ ਤਾਂ ਕਿਸਾ ਰਾਤੋਂ ਰਾਤ ਉਹ ਆਪਣਾ ਪ੍ਰਾਈਮ ਮਿੰਿਸਟਰ ਹਾਊਸ ਛੱਡ ਕੇ ਜਾਣਾ ਪਿਆ ਤੇ ਬਿਸ਼ੇਸਤ ਜਿਹੜੇ 6 ਕਸੀਨਾ ਸੀ ਇਹਨਾਂ ਨੇ ਉਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ ਐਂਟੀ ਇੰਡੀਆ ਜਿੰਨੀਆਂ ਲੋਬੀ ਸੀ ਉਹਨਾਂ ਨੂੰ ਉਥੇ ਪੰਪਨ ਨਹੀਂ ਸੀ ਦਿੱਤਾ ਤੇ ਕਟੋਕੜ ਜੇ ਫੋਰਨ ਪੋਲਿਸੀ ਦੀ ਸਮਝ ਹੈ ਨਹੀਂ ਤੇ ਭਗਵਾਨ ਤੋਂ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ ਤੁਹਾਨੂੰ ਜਾਣਕਾਰੀ ਹੁੰਦੀ ਨਹੀਂ ਤੁਸੀਂ ਕਟ ਤੋਂ ਕਟ ਪੰਜਾਬ ਦਾ ਹੀ ਧਿਆਨ ਕਰ ਲਓ ਬੜਾ ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਕਰ ਇਸ ਤਰ੍ਹਾਂ ਹੀ ਕੰਧ ਟੱਪ ਕੇ ਨਾ ਜਾਣਾ ਪਏ ਮੈਨੂੰ ਇਹ ਇਹ ਨਜ਼ਰ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਸ਼ੋਮਨੀ ਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਾ ਸਾਇਬ ਤੋਂ ਮਾਫੀ ਮੰਗਣ ਸੰਬੰਧੀ ਕੀ ਕੀ प्रकाश सिंह बादल ਦੇ ਮੁੱਖ ਮੰਤਰੀ ਵਜੋਂ ਕਾਰਜਕਾਰ ਦੌਰਾਨ ਪੰਤਕ ਪੱਧਰ ਤੇ ਬਹੁਤ ਸਾਰੀਆਂ ਗਲਤੀਆਂ ਹੋਈਆਂ ਹਾਲਾਂਕਿ ਇਹ ਫੈਸਲਾਸ਼ੀ ਅਕਾਲ ਤਖਤ ਸਾਹਿਬ ਵੱਲੋਂ ਲਿਆ ਜਾਣਾ ਹੈ ਜਿਨ੍ਹਾਂ ਦਾ ਮਾਫੀ ਨਾਮਾ ਵੀ ਸਾਹਮਣੇ ਆਇਆ ਹੈ। ਪਹਿਲੇ ਆਪਣੇ ਥਿਊ ਸ਼ੇਅਰ ਕਰਾਂਗੇ ਸਾਰੇ ਨੌਜਵਾਨ ਬੱਚਿਆਂ ਨਾਲ ਜਿਹੜੀ ਸਾਡੀ ਫਿਊਚਰ ਜਨਰੇਸ਼ਨ ਇਸ ਫਿਊਚਰ ਲੀਡਰਸ਼ਿਪ ਹੈ ਜਿਹੜੀ ਪਾਰਟੀ ਦੀ ਅਸੀਂ ਵੀ ਕਿਸੇ ਦਿਨ ਇਹਦੇ ਵਿੱਚੋਂ ਗਏ ਆਂ। ਤੋਂ ਆਪਣੇ ਸਾਰੇ ਥਿਊ ਸ਼ੇਅਰ ਕਰਾਂਗੇ ਆਉਣ ਵਾਲਾ ਪੰਜਾਬ ਦੇ ਪੋਲਿਟਿਕਲ ਹਾਲਾਤ ਕੀ ਨੇ। ਕਿਸ ਤਰ੍ਹਾਂ ਦਾ ਮੁਕਾਬਲਾ ਕਰਨਾ ਕੋਈ ਸੀ ਉਹਦੇ ਬਾਰੇ ਗੱਲ ਕਰਵਾਸੀਆਂ ਬਾਕੀ ਹੋਰ ਜੇ ਤੁਹਾਡੀ ਕੋਈ ਗੱਲ ਹੈ ਤਾਂ ਦੱਸੋ ਸੇ ਭਾ ਕੁਛ ਨਾਸ਼ੁਰ ਫੈਮਿਲੀ ਮਿਲੋ ਕਿਉਂਕਿ ਜਿਹੜੇ 80 ਦਰਖਾ ਕੀਤਾ ਗਿਆ ਮੈਂ ਕੋ ਉਹਨਾਂ ਉਹਨਾਂ ਕੋ ਮੈਂ ਹੁਣ ਇਸ ਫੰਕਸ਼ਨ ਤੋਂ ਬਾਅਦ ਮੈਂ ਉੱਥੇ ਜਾਣਾ ਫਿਰ ਭੈਣ ਸਾਹਿਬ ਦੇ ਘਰ ਜਾਣਾ ਸਰ ਇਹ ਗਾਵੇਂ ਚ ਬੜੀ ਨਰਾਜਗੀ ਹੈਗੀ ਹੈ ਜਿਹੜੇ ਯੂਵਾ ਯੂਵਾ ਬੜੇ ਨਰਾਜ ਨੇ ਪਹਿਲਾਂ ਜਿਹੜੇ ਇਲੈਕਸ਼ਨ ਵੀ ਹੋਏ ਨੇ ਯੂਥ ਕਾਂਗਰਸ ਦੇ ਉਸ ਵਿੱਚ ਅਵੀ ਵਰਮਾ ਵੀ ਅਕਸ਼ੇ ਸ਼ਰਮਾ ਵੀ ਤੁਹਾਨੂੰ ਮਿਲੇ ਸੀਗੇ ਕਿ ਵੀ ਜਿਹੜੀ ਫੈਮਿਲੀ ਪੋਲਿਟਿਕਸ ਹੈ ਉਹ ਹੁਣ ਵੀ ਯੂਵਾ ਦੇ ਵਿੱਚ ਵੀ ਹੁੰਦੀ ਹੈ ਅਲਸਨੇ ਸਾਰਿਆਂ ਦੇ ਵਿੱਚ ਡਾਕਟਰਾਂ ਦੇ ਮੁੰਡੇ ਡਾਕਟਰ ਨੇ ਇੰਜੀਨੀਅਰਾਂ ਦੇ ਇੰਜੀਨੀਅਰ ਨੇ ਸਿਆਸੀ ਬੰਦਿਆਂ ਦੇ ਸਿਆਸੀ ਨੇ ਦੁਨੀਆ ਭਰ ਦੇ ਵਿੱਚ ਨੇ ਜਿਹੜੀਆਂ 올ਡੇਸਟ ਡੈਮੋਕ੍ਰਸੀਜ਼ ਨੇ ਦੁਨੀਆ ਦੀਆਂ ਉਹਦੇ ਵਿੱਚ ਫੋਰਡ ਦਾ ਮੁੰਡਾ ਅੱਗੇ ਬਣ ਚੁੱਕਿਆ ਹੈ ਕੈਨੇਡੀਜ਼ ਕਿੰਨੇ ਸਿਆਸਤ 'ਚ ਰਹਿ ਚੁੱਕੇ ਬੁਸ਼ ਕਿੰਨੇ ਰਹਿ ਚੁੱਕੇ ਨੇ ਰੂਜ਼ਵਲਜ਼ ਕਿੰਨੇ ਰਹਿ ਚੁੱਕੇ ਨੇ ਤੁਸੀਂ ਗੱਲ ਹੀ ਛੱਡੋ ਇਹਦੇ ਵਿੱਚ ਤੇ ਇਹ ਕੰਮ ਤੇ ਚੱਲਦਾ ਹੈ ਇਹ ਬਾਦਲ ਨੇ ਕਾਲਤਖ ਸਾਹਿਬ ਤੋਂ माफी ਮੰਗੀ ਜਿਹੜੀ ਹੁਣ ਬਾਇਰਨ ਕੋਲ ਤੁਹਾਨੂੰ ਵੀ ਲੱਗਦਾ ਹੈ ਕਿ ਮਾਫੀ ਨਾ ਲੱਗ ਮਸਾ ਇਹ ਵੇਖੋ ਜੋ ਮੈਂ ਸਮਝਿਆ ਨਾ ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਜਦਾਰ ਕਾਲਤਖ ਸਾਹਿਬ ਦੂਜੀ ਗੱਲ ਇਹ ਕਿ ਸਾਰ ਬਾਦਲ ਵਡਿਆ ਦੇ ਸਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ ਉਹਦੇ ਤੇ ਜਾਣ ਬੁਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ ਅਜੇ ਤੱਕ ਜਸਟਿਸ ਨਹੀਂ ਮਿਲ ਸਕੀ ਉਹ ਤੇ ਇੱਕ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ ਹੁਣ ਉਹ ਚਿੱਠੀ ਚ ਕੀ ਆ ਸਾਨੂੰ ਤੇ ਪਤਾ ਨਹੀਂ ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ ਮੈਂ ਸਮਝਣਾ ਕਿ ਇੰਨੇ ਵੱਡੇ ਪੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ ਇਹ ਤੇ ਜਸਵੰਤ ਰਕਾਲਤਖਰ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਵੇਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਸਾਂ ਆਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ ਕਿਸਾਨਾਂ ਵਾਲਾ ਸੰਘਰਸ਼ ਚੱਲਿਆ ਆ ਜਿਹੜਾ ਉਹ ਨਾਲ ਜਿਹੜਾ ਮਿਲਨ ਜਾ ਰਿਹਾ ਹੈ ਤੁਹਾਨੂੰ ਕਿਹਾਦਾ ਹੈ ਕਿ ਮੁਕਿਆਂ ਦੇ ਲੈ ਕੇ ਹੱਲੇ ਵੀ ਪਰੇਸ਼ਾਨ ਨੇ ਕਿਸਾਨ ਆਪਣੇ ਦੇਖੋ ਕਿਸਾਨਾਂ ਵਾਸਤੇ ਇੱਕ ਗੱਲ ਇੱਕ ਸਾਫ਼ ਤੌਰ ਸਮਝ ਲਓ ਜਿਹੜੀ ਭਾਜਪਾ ਹੈ ਮੋਦੀ ਸਾਹਿਬ ਦੇ ਤੇ ਇਹ ਤੇ ਵੱਡੇ ਕਾਰਪੋਰੇਟ ਹਾਊਸਸਿਸ ਦੀ ਗਵਰਨਮੈਂਟ ਇਹਨਾਂ ਨੇ ਮੀਡੀਅਮ ਤੁਹਾਡੀ ਇੰਡਸਟਰੀ ਜਿਹੜੀ ਹੈ ਨਾ ਉਹਦਾ ਧਿਆਨ ਰੱਖਿਆ ਨਾ স্মਲ 스ਕੇਲ ਦਾ ਰੱਖਿਆ ਨਾ ਦੁਕਾਨਦਾਰਾਂ ਦਾ ਰੱਖਿਆ ਨਾ ਨੌਜਵਾਨ ਬੱਚਿਆਂ ਦਾ ਰੱਖਿਆ ਨੌਕਰੀਆਂ ਦੇ ਵਿੱਚ ਨਾ ਮਿਡਲ ਕਲਾਸ ਦਾ ਰੱਖਿਆ ਨਾ ਕਿਸਾਨਾਂ ਦਾ ਰੱਖਿਆ ਕਿਸਾਨਾਂ ਨੂੰ ਤੇ ਕੋਈ ਆਸ ਉਮੀਦ ਨਹੀਂ ਇਹਨਾਂ ਕੋਲ ਨਹੀਂ ਕਿਸਾਨਾਂ ਦੀ ਆਸ ਉਮੀਦ ਪੂਰੀ ਕਰੇਗੀ ਤੇ ਇੰਡੀਆ ਬਲੌਕ ਤੇ ਵਿਸ਼ੇਸ਼ ਤੌਰ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਤਾਂ ਜ਼ੁਬਾਨ ਦਿੱਤੀ ਹੈ ਕਿ ਜਦੋਂ ਵੀ ਕਾਂਗਰਸ ਨੂੰ ਮੌਕਾ ਮਿਲੇਗਾ ਜਿਹੜਾ ਪਹਿਲਾ ਕਦਮ ਹੋਏਗਾ ਉਹਦੇ ਵਿੱਚ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਏਗੀ। ਹਾਂਜੀ। ਸਤ ਕਾਨੂੰਨ ਉਸਤਾ ਕਿਹਾ ਇਹਦੇ ਆਯੋਜਨ ਘਟਨਾਵਾਂ ਵਾਪਰਿਆ ਨੇ। ਇਹ ਲਾਇਨ ਦੇਖੋ ਬੜੀ ਬਦਕਿਸਮਤੀ ਦੀ ਗੱਲ ਏ ਕਿ ਚੀਫ ਮਿਨਿਸਟਰ ਸਾਡਾ ਜਿਹੜਾ ਉਹ ਸੀਰੀਅਸ ਹੀ ਨਹੀਂ ਇਹਨਾਂ ਮੁੱਦਿਆਂ ਦੇ ਉੱਤੇ। ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਮਹਿਫੂਜ਼ ਨਹੀਂ। ਅੱਜ ਤੋਂ 4 ਦਿਨ ਪਹਿਲੇ ਇੱਕ ਐਸਐਚਓ, ਲੇਡੀ ਐਸਐਚਓ ਵੇਰਕੇ ਦੇ ਵਿੱਚ ਆ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਸ਼ਰਿਆ ਮਟੈਕ ਕਰਕੇ ਉਹਨੂੰ ਸੰਗੀਨ ਜ਼ਖਮੀ ਕਰ ਦਿੱਤਾ ਤੇ ਇਹਦੇ ਨਾਲ ਨਾਲ ਮੈਂ ਅੱਜ ਭਗਵੰਤ ਮਾਨ ਜੀ ਦਾ ਬਿਆਨ ਸੁਣ ਰਿਹਾ ਸੀ ਫਲੋਰ ਦੇ ਵਿੱਚ ਕਿਲੇ ਦੇ ਵਿੱਚ ਬੋਲ ਰਹੇ ਸਨ ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗਵਾਂਢੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ ਸ਼ੇਖ ਹਸੀਨਾ ਤੇ ਉਨਾ ਜ਼ਿਕਰ ਕੀਤਾ ਕਿ ਕਿਸਾ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿੰਿਸਟਰ ਹਾਊਸ ਛੱਡ ਕੇ ਜਾਣਾ ਪਿਆ ਮੈਂ ਭਗਵੰਤ ਮਾਨ ਜੀ ਨੂੰ ਰਾਏ ਦਊਂਗਾ ਵੰਡੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ ਵਿਸ਼ੇਸ਼ ਤੌਰ ਜਿਹੜਾ ਦੇਸ਼ ਜਿਹੜਾ ਪਿਛਲੇ 55 ਸਾਲ 52 53 ਸਾਲ ਪਹਿਲੇ 1971 ਦੇ ਵਿੱਚ ਹਿੰਦੁਸਤਾਨ ਨੇ ਹੀ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਸੀ ਪਿਛਲੇ 55 ਸਾਲਾਂ ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ 6 ਕਸੀਨਾ ਸੀ ਇਹਨਾਂ ਨੇ ਉਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ ਐਂਟੀ ਇੰਡੀਆ ਜਿੰਨੀਆਂ ਲੋਬੀ ਸੀ ਉਹਨਾਂ ਨੂੰ ਉਥੇ ਪੰਪਨ ਨਹੀਂ ਸੀ ਦਿੱਤਾ ਤੇ ਕਾਟੋਕਾਰ ਜੇ ਫੋਰਨ ਪੋਲਿਸੀ ਦੀ ਸਮਝ ਹੈ ਨਹੀਂ ਤੇ ਭਗਵਾਨ ਤੋਂ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ ਤਾਨੂੰ ਜਾਣਕਾਰੀ ਹੁੰਦੀ ਨਹੀਂ ਤੂੰ ਘੱਟ ਤੋਂ ਘੱਟ ਪੰਜਾਬ ਦਾ ਹੀ ਧਿਆਨ ਕਰ ਲਓ ਬੜਾ ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਧ ਟੱਪ ਕੇ ਨਾ ਜਾਣਾ ਪਏ ਮੈਨੂੰ ਇਹ ਇਹ ਨਜ਼ਰ ਪੰਜਾਬ ਸਰਕਾਰ ਕੋਈ ਐਮਐਸਪੀ ਨਹੀਂ ਮਿਲ ਰਿਹਾ ਜਦੋਂ ਕਿ ਦਾਵਾ ਕੀਤਾ ਸੀਗਾ ਕਿਸਾਨ ਰੋਲ ਰਹੇ ਨੇ ਮੰਡੀਆਂ ਦੇ ਵਿੱਚ ਕਿਹਦੇ ਤੁਕੀ ਤੁਸੀਂ ਆਸਮਿਤ ਕਰ ਏਸ ਚੀਫ ਮਿਨਿਸਟਰ ਕੋ ਕੁ ਤੁਸੀਂ ਆਸਮਿਤ ਕਰ ਸਕਦੇ ਹੋ ਜਿਹੜਾ ਕਦੀ ਵੇਖੋ ਕਈ ਦਫਾ ਅਸੀਂ ਇਹ ਗੱਲ ਕਹੀ ਹੈ ਸਾਰੇ ਨਾਲ ਵੱਡੀ ਆਪੋਜੀਸ਼ਨ ਜਮਾਤ ਕਾਂਗਰਸ ਦੀ ਕਦੀ ਇਹਨੇ 올 ਪਾਰਟੀ ਮੀਟਿੰਗ ਨਹੀਂ ਬੁਲਾਈ ਪੰਜਾਬ ਦਾ ਜਿਹੜਾ ਕਿਸਾਨਾਂ ਦਾ ਹੱਕੇ ਮਾਰਿਆ ਜਾ ਰਿਹਾ ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਸਾਡੇ ਐਜੂਕੇਸ਼ਨ ਦੇ ਪੈਸੇ ਰੋਕ ਕੇ ਸਾਡੇ ਹੋਰ ਬਹੁਤ ਸਾਰੇ ਹੈਲਥ ਦੇ ਪੈਸੇ ਰੋਕ ਕੇ ਨੇ ਅਸੀਂ ਕਈ ਵਾਰ ਕਿਹਾ ਕਿ ਤੁਸੀਂ ਇੱਕ ਡੈਲੀਗੇਸ਼ਨ ਲੈ ਕੇ ਚਲੋ ਪ੍ਰਾਈਮ ਮਿੰਿਸਟਰ ਨੂੰ ਮਿਲਿਏ ਉਹਦੇ ਨਾਲ ਗੱਲ ਕਰੀਏ ਕਿ ਬਾਰਡਰ ਦੇ ਸੂਬੇ ਨਾਲ ਇਹ ਮਥਰਈ ਬਾ ਵਾਲਾ ਸਲੂਟ ਕਿਉਂ ਕੀਤਾ ਜਾ ਰਿਹਾ ਬਟ ਭਗਵੰਤ ਬਾੰਦੇ ਏਜੰਡੇ ਤੇ ਗੱਲ ਹੈ ਇਹਦੇ ਏਜੰਡੇ ਤੇ ਸੀ ਕਿ ਮੈਨੂੰ ਪੈਰਿਸ ਘੱਲਿਆ ਜਾਏ 올림픽ਸ ਦੇ ਵਿੱਚ ਤੇ ਮੈਂ ਸਮਝਣਾ ਚੰਗਾ ਹੀ ਕੀਤਾ ਇਹਨੂੰ ਨਹੀਂ ਘੱਲਿਆ ਜਾਂਦਾ ਇਹਦਾ ਇਸ ਕਿਸਮ ਦਾ ਜੀ ਜੀ ਤੌਰ ਤਰੀਕਾ ਹੈ ਉੱਥੇ ਜਾ ਕੇ ਇਹਨੇ ਨਜ਼ਰ ਹੀ ਲਾਣੀ ਸੀ ਆਪਣੀ hockey ਦੀ ਟੀਮ ਇੱਥੇ ਰਹਿ ਗਿਆ ਤੇ semi final ਸਰ ਗਈ ਇਹ ਕਿ ਰਦਰ ਵਿੱਚ ਸ਼ੁਰੂ ਲੈ ਕੇ ਗੁਰਪ੍ਰੀਤ ਕੋਟ ਨੇ ਫੈਸਲਾ ਕੀਤਾ ਅਸੋ ਕਿਦਾਂ ਦੇਖ ਰਹੇ ਹੋ ਕੁਝ ਭਾਈਚਾਰੇ ਵੱਲੋਂ ਇਸ ਦਾ ਜ਼ੋਰ ਕਿ ਇਹ ਸਾਡੀ ਪਾਰਟੀ ਜਿਹੜੀ ਹੈ ਸੋਚ ਵਿਚਾਰ ਕੇ ਦੇ ਤੇ ਆਪਣੀ ਟਿੱਪਣੀ ਕਰੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਨੇ ਅਸਤੀਫਾ ਦੇ ਤੁਹਾਨੂੰ ਕੀ ਲੱਗਦਾ ਹੈ ਜੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਨੇ ਅਸਤੀਫਾ ਦਿੱਤਾ ਸਾਹਿਬ ਕਾਈ ਆਈਐਸ ਸਭ ਤੋਂ ਸੀਗੇ ਨਹੀਂ ਉਹ ਤਾਂ ਚੰਗਾ ਕੀਤਾ ਦਿੱਤਾ ਜੀ ਜੀ ਸ਼ੀ ਵਾਸ ਆਲਰੇਡੀ ਅ ਨਾਨ ਪੰਜਾਬੀ ਕੀ ਗੱਲ ਪੰਜਾਬ ਕੋਲ ਕੋਈ ਇਹੋ ਜੇ ਕਾਬਲ ਬੰਦੇ ਹੈ ਨਹੀਂ ਇੰਟੈਲੈਕਚੁਅਲਸ ਹੈ ਨਹੀਂ ਪ੍ਰੋਫੈਸਰਸ ਹੈ ਨਹੀਂ ਜਿਹਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਾਇਆ ਜਾ ਤੁਸੀਂ ਇੱਕ ਫਰੋਂ ਗੈਰ ਪੰਜਾਬੀ ਨੂੰ ਲਿਆ ਕੇ ਦਿੱਲੀ ਤੋਂ ਕੇਜਰੀਵਾਲ ਸਾਹਿਬ ਦੇ ਕਹਿੰਦੇ ਚੇਅਰਮੈਨ ਬਣਾਤੇ ਅੱਧੇ ਤੋਂ ਵੱਧ ਗੈਰ ਪੰਜਾਬੀ ਇੱਥੇ ਸਾਡੇ ਚੇਅਰਮੈਨ ਲੱਗੇ ਨੇ ਨਾ ਨੌਕਰੀਆਂ ਵਿੱਚ ਸਾਨੂੰ ਨੌਕਰੀ ਮਿਲ ਰਹੀ ਹੈ ਭਗਵੰਤ ਜੀ ਨੂੰ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਨੌਕਰੀਆਂ ਦੀ ਗੱਲ ਕਰ ਦਿਓ 80% ਨੌਕਰੀਆਂ ਜਿਹੜੀਆਂ ਪੰਜਾਬ 'ਚ ਥੋੜੀਆਂ-ਮੋਟੀਆਂ ਝੂਠੀਆਂ ਸੱਚੀਆਂ ਵੀ ਦਿੱਤੀਆਂ ਨੇ ਉਹ ਸਾਰੇ ਬਾਹਰਲੇ ਸੂਬਿਆਂ ਦੇ ਲੋਕ ਲੈ ਕੇ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਤੇ ਉਹਦੀ ਗੱਲ ਕਰਨੀ ਚਾਹੀਦੀ ਫਲੋਰ 'ਆਕੇ ਬਸ ਚਾਰ ਪ੍ਰੋਜੈਕਟ ਜਿਹੜੇ ਨੈਸ਼ਨਲ ਲਾਈਬ੍ਰੇਰੀ ਦੇ ਪ੍ਰੋਜੈਕਟ ਸਬੰਧ ਹੋ ਗਿਆ ਉਹ ਜ਼ਮੀਨਾਂ ਨਹੀਂ ਕੁਆਰ ਕਰ ਪਾਏ ਕਿੱਦਾਂ ਦੇਖਦੇ ਹੋ ਬਹੁਤ ਨੁਕਸਾਨ ਹੋ ਟੋਟਲ ਲੰਘੇਲੀ ਹੈ ਭਗਵੰਤ ਜੀ ਕਿਉਂਕਿ ਤੁਸ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ ਪਿਛਲੇ ਤਕਰੀਬਨ 4 ਤੋਂ 5 ਮਹੀਨੇ ਵਿੱਚ ਇੱਕ ਵਾਰ ਆ ਸੁਣੋ ਇਧਰ ਕਾਕਾ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਜੀ ਨਹੀਂ ਤੇ ਜਿੰਨੇ ਵੀ ਇਸ ਤੋਂ ਪਹਿਲੇ ਤਜਰਬੇਕਾਰ ਚੀਫ ਮਿੰਿਸਟਰ ਰਹੇ ਨੇ ਹਰ ਹਫਤੇ ਕੈਬਨਿਟ ਦੀ ਮੀਟਿੰਗ ਹੋਣੀ ਚਾਹੀਦੀ ਫॉर ది ਲਾਸਟ 4 ਟੂ 5 ਮੰਥਸ ਦੇਰ ਹਾਟ ਬੀਨ ਇਵਨ ਅ ਸਿੰਗਲ ਕੈਬਨਿਟ ਮੀਟਿੰਗ ਜਿਹੜੇ ਬੰਦੇ ਨੇ ਕੈਬਨਿਟ ਦੀ ਮੀਟਿੰਗ ਨਹੀਂ ਬੁલાਣੀ ਉਥੇ ਸੂਬੇ ਚ ਕੀ ਹੋ ਰਿਹਾ ਕਹਿੰਦੇ ਜ਼ਿਲ੍ਹੇ ਚ ਜਾ ਕੇ ਕਰਾਂਗੇ ਵਕਤ ਵਕਤ ਇਨਨੇ ਜ਼ਿਲ੍ਹਿਆਂ ਤੇ ਵਿੱਚ ਜੋ ਕੁਝ ਕਰਨਾ ਹੈ ਉਹ ਤੁਹਾਨੂੰ ਨਜ਼ਰ ਆ ਹੀ ਰਿਹਾ ਇੱਕ ਸੀਐਮ ਇਹ ਸੀਐਮ ਨੇ ਦੋ ਦਿਨ ਬਾਈਕਟ ਹੋਇਆ ਸਰ ਹੁਸ਼ਿਆਰਪੁਰ ਚਾੜਦੇ ਹੁਸ਼ਿਆਰਪੁਰ ਸੀਐਮ ਤੇ ਬੜਾ ਸਰ ਸੀਐਮ ਕਿੰਨੇ ਕੀਤਾ ਹੁਸ਼ਿਆਰਪੁਰ ਚ ਹੋਇਆ ਪੱਤਰਕਾਰਾਂ ਵੱਲੋਂ ਕੀ ਤੁਹਾਨੂੰ ਜਾਣਾ ਹੀ ਨਹੀਂ ਚਾਹੀਦਾ ਉੱਥੇ ਜੀ ਬਾਈਕੋਰਡ ਤੇ ਤੁਹਾਨੂੰ 25 ਸਾਲ ਪਹਿਲੇ ਹੀ ਕਰਨਾ ਚਾਹੀਦਾ ਸੀ ਇਹਦੇ ਜਾ ਕੇ ਕਰਨਾ ਕੀ ਤੇ ਬਹੁਤ ਚੰਗਾ ਕੀਤਾ ਮੈਂ ਵੈਲਕਮ ਕਰਨਾ ਪੱਤਰਕਾਰਾਂ ਨੂੰ ਬੇਨਤੀ ਕਰਨਾ ਨਾਮੀ ਇਹਦੇ ਕਿ ਸੇ ਪ੍ਰੋਗਰਾਮ ਤੇ ਨਾ ਜਾਇਓ ਇਹਨੇ ਕਿਹੜਾ ਉੱਥੇ ਕੋਈ ਤੁਹਾਨੂੰ ਕੋਈ ਚੱਜਦੀ ਗੱਲ ਦੱਸਣੀ ਕਿ ਅਸਲ ਦੇ ਵਿੱਚ ਮੀਟਿੰਗ ਨਹੀਂ ਇਹ ਸਾਡੀ ਸਟੇਟ ਦੀ ਐਗਜ਼ੀਕਿਊਟਿਵ ਆ ਤੇ ਤਿੰਨ ਦੋ ਦਿਨ ਦੀ ਇੱਕ ਦਿਨ ਦੀ ਸਟੇਟ ਐਗਜ਼ੀਕਿਊਟਿਵ ਦੋ ਦਿਨ ਦੀ ਟ੍ਰੇਨਿੰਗ ਹੁੰਦੀ ਹੈ ਜਦੋਂ ਵੀ ਨਵੀਂ ਸਾਡੀ ਯੂਥ ਕਾਂਗਰਸ ਬਣਦੀ ਆ ਤਾਂ ਇਹ ਹਰ ਸਾਲ ਜਿਹੜਾ ਇਹ ਪ੍ਰੋਗਰਾਮ ਕੀਤਾ ਜਾਂਦਾ ਵਾ ਇਹਨੂੰ ਕਰਨ ਦਾ ਮਕਸਦ ਇਹ ਹੁੰਦਾ ਵੀ ਜਿਹੜੇ ਬਹੁਤ ਸਾਰੇ ਨਵੇਂ ਨੌਜਵਾਨ ਚੁਣ ਕੇ ਯੂਥ ਕਾਂਗਰਸ ਦੀਆਂ ਚੋਣਾਂ ਲੜ ਕੇ ਆਏ ਹੁੰਦੇ ਆ ਉਹਨਾਂ ਨੂੰ ਕਾਂਗਰਸ ਦੇ ਇਤਿਹਾਸ ਤੋਂ ਜਾਣੂ ਕਰਵਾਉਣਾ ਹੁੰਦਾ ਇਹਦੇ ਵਿੱਚ ਕਿਸ ਤਰ੍ਹਾਂ ਗਾਂਧੀ ਜੀ ਤੋਂ ਲੈ ਨੇਰੂ ਜੀ ਨੇ ਸਾਰੇ ਜਿੰਨੇ ਸਾਡੇ ਲੀਡਰ ਕਾਂਗਰਸ ਦੇ ਹੋਏ ਨੇ ਉਹਨਾਂ ਨੇ ਕਿਸ-ਕਿਸ ਤਰ੍ਹਾਂ ਕੀ-ਕੀ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਕਿਵੇਂ ਜੇਲਾਂ ਕੱਟੀਆਂ ਕਿਵੇਂ ਅੰਗਰੇਜ਼ਾਂ ਨੂੰ ਇਸ ਦੇਸ਼ ਤੋਂ ਏਜਾਦ ਕਰਵਾਇਆ ਸ਼ਹੀਦ ਭਗਤ ਸਿੰਘ ਉਦਮ ਸਿੰਘ ਸਾਰੇ ਜਿਹੜੇ ਆਪਣੇ ਯੋਧੇ ਹੋਏ ਨੇ ਉਹਨਾਂ ਦੀਆਂ ਸਾਰੇ ਉਹਨਾਂ ਬਾਰੇ ਦੱਸਿਆ ਜਾਂਦਾ ਸੋ ਇੱਕ ਦਿਨ ਦੀ ਸਾਡੀ ਸਟੇਟ ਐਗਜ਼ੀਕਿਊਟਿਵ ਸੀ ਦੋ ਦਿਨ ਦੀ ਸਾਡੀ ਟ੍ਰੇਨਿੰਗ ਸੀਗੀ ਅੱਜ ਇੱਕ ਦਿਨ ਦੀ ਟ੍ਰੇਨਿੰਗ ਸਾਡੀ ਪਾਰਕਲਾਜ਼ਾ ਦੇ ਵਿੱਚ ਸੀ ਅੱਜ ਲਾਸਟ ਦਿਨ ਆ ਅੱਜ ਦੀ ਟ੍ਰੇਨਿੰਗ ਸਾਡੀ ਫਰੈਂਟ ਸਰਜੈਂਸੀ ਚ ਸੋ ਅੱਜ ਦੇ ਸਾਡੇ ਇਹਦੇ ਵਿੱਚ ਪਹਿਲਾਂ ਤਾਂ ਸਾਡੇ ਆਲ ਇੰਡੀਆ ਦੇ ਇੰਚਾਰਜ ਜਿਹੜੇ ਸੀਗੇ ਕ੍ਰਿਸ਼ਨਾਲਾ ਵਾਰੂ ਜੀ ਉਹ ਨੌਜਵਾਨਾਂ ਨੂੰ ਸਪੈਸ਼ਲ ਟ੍ਰੇਨਿੰਗ ਦੇਣ ਵਾਸਤੇ ਉਹਨਾਂ ਨੂੰ ਸੇਹ ਦੇਣ ਵਾਸਤੇ ਆਏ ਸੀ ਸੋ ਪਹਿਲੇ ਦਿਨ ਟ੍ਰੇਨਿੰਗ ਦੇ ਵਿੱਚ ਰਾਜਾ ਬੜਿੰਗ ਜੀ ਨੇ ਸ਼ਿਰਕਤ ਕੀਤੀ ਸੀਗੀ ਸੋ ਹੁਣ ਅੱਜ ਪ੍ਰਤਾਪ ਬਾਜਬਾ ਜੀ ਇੱਥੇ ਥੋੜੇ ਕੁਝ ਕ 5-7 ਮਿੰਟਾਂ ਦੇ ਵਿੱਚ ਪਹੁੰਚ ਰਹੇ ਨੇ ਉਹ ਨੌਜਵਾਨਾਂ ਨੂੰ ਸੇਧ ਦੇਣ ਆਉਂਦੇ ਆ ਇਦਾਂ ਹੀ ਵਿਜੇਂਦਰ ਸਿੰਘਲਾ ਜੀ ਵੱਖ-ਵੱਖ ਸਾਰੇ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸੀ ਜਿਹੜੇ ਯੂਥ ਕਾਂਗਰਸ ਦੇ ਵਿੱਚੋਂ ਨਿਕਲ ਕੇ ਆਏ ਨੇ ਖਾਸ ਕਰ ਜਿਵੇਂ ਜਿ ਵਿਜੇਂਦਰ ਸਿੰਘਲਾ ਜੀ ਦੀ ਗੱਲ ਕਰੀਏ ਉਹ ਵੀ ਯੂਥ ਦੇ ਵਿੱਚੋਂ ਆਏ ਨੇ ਪ੍ਰਤਾਪ ਬਾਜਵਾ ਜੀ ਵੀ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਨੇ ਲਖਵੀਰ ਲੱਖਾ ਜੀ ਆਏ ਰਾਜਾ ਵੜਿੰਗ ਜੀ ਆਏ ਇਹ ਸਾਰੇ ਸਾਡੇ ਯੂਥ ਦੇ ਲੀਡਰ ਸੀ ਲੱਖਾ ਜੀ ਕਿਤੇ ਨਾ ਕਿਤੇ ਖਾਨਾ ਚੰਗੀ ਜਿਹੜੀ ਹੈ ਕਿਤੇ ਨਾ ਕਿਤੇ ਯੂਥ ਦੇ ਵਿੱਚ ਪਹਿਲਾਂ ਰਹੀ ਹੈ ਉਹ ਸੂ ਖਤਮ ਕੀਤਾ ਜਾ ਰਿਹਾ ਨਹੀਂ ਖਾਨਾ ਚੰਗੀ ਸਾਡੀ ਕੋਈ ਯੂਥ ਦੇ ਵਿੱਚ ਹੈ ਹੀ ਨਹੀਂ ਦੇਖੋ ਜਿੱਥੇ ਵੀ ਕੋਈ ਨੌਜਵਾਨਾਂ ਦੀ ਗੱਲ ਆਉਂਦੀ ਹੈ ਉੱਥੇ ਮਾੜੇ ਮੋٹے ਮਤਭੇਦ ਤਾਂ ਹਰ ਜਗ੍ਹਾ ਹੁੰਦੇ ਨੇ ਪਰ ਕੋਈ ਇਦਾਂ ਦੀ ਕੋਈ ਸਾਡੀ ਖਾਨਾ ਚੰਗੀ ਨਹੀਂ ਆਪਦੇ ਵਿੱਚ ਸਾਰੀ ਯੂਥ ਕਾਂਗਰਸ ਇੱਕ ਆ ਹਰ ਪਲੇਟਫਾਰਮ ਤੇ ਇੱਕ ਆ ਕਾਂਗਰਸ ਪਾਰਟੀ ਇੱਕ ਇਹੋ ਜਿਹਾ ਗਲਦਸਤਾ ਵਾ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਾਰੀਆਂ ਫਲਵਾੜੀਆਂ ਨੇ ਹਰ ਇੱਕ ਨੂੰ ਇੱਕ ਗੱਲ ਜ ਨਾ ਕਿ ਬੀਜੇਪੀ ਮੰਗੂ ਵੀ ਭਾਈ ਜਿਹੜੀ ਗੱਲ ਥੋਪਦੀ ਉਹੀ ਕਰਨੀ ਪੈਣੀ ਆ ਸੋ ਇਹ ਜਿਹੜੇ ਮਾੜੇ ਮੋਟੇ ਨੇ ਮਤ ਪੇਜ ਦੇ ਆਪਣੇ ਘਰਾਂ ਦੇ ਵਿੱਚ ਵੀ ਹਰੇਕ ਦੇ ਇੱਕ ਦੂਜੇ ਨਾਲ ਵਿਚਾਰ ਨਹੀਂ ਮਿਲਦੇ ਹੁੰਦੇ ਇਦਾਂ ਦੀਆਂ ਛੱਤ ਮਾੜੀਆਂ ਮੋਟੀਆਂ ਚੀਜ਼ਾਂ ਸਾਰੀਆਂ ਚੱਲਦੀਆਂ ਰਹਦੀਆਂ। ਅੱਜ ਕੋਈ ਖਾਸ ਮੁੱਦਾ ਤਾਂ ਡਿਸਕਸ ਹੋਈ? ਨਹੀਂ ਅੱਜ ਸਭ ਦਾ ਟ੍ਰੇਨਿੰਗ ਸੀਗੀ। ਸਾਡੀ ਟ੍ਰੇਨਿੰਗ ਸੀਗੀ। ਟ੍ਰੇਨਿੰਗ ਦਾ ਅੱਜ ਲਾਸਟ ਦਿਨ ਸੀਗਾ। 5:30 ਵਜੇ ਦੀ ਟ੍ਰੇਨਿੰਗ ਸਾਡੀ ਖਤਮ ਹੋ ਜਾਣੀ ਆ। ਉਹ ਸਿਰਫ ਨੌਜਵਾਨਾਂ ਨੂੰ ਕਾਂਗਰਸ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਾਉਣ ਵਾਸਤੇ ਕਾਂਗਰਸ ਪਾਰਟੀ ਨਾਲ ਜੋੜਨ ਵਾਸਤੇ ਜਿਹੜਾ ਸੀਗਾ ਸਾਰਾ ਟ੍ਰੇਨਿੰਗ ਸੈਸ਼ਨ ਚੱਲਿਆ ਵਾ। ਅਗਲੀ ਇਲੈਕਸ਼ਨ ਆ ਰਹੀ ਹੈ ਨ ਇਲੈਕਸ਼ਨ ਦੇ ਵਿੱਚ ਹੀ ਬਹੁਤ ਜ਼ਿਆਦਾ ਅਹਿਮ ਰਹਿੰਦਾ ਵਾ ਕਿਉਂਕਿ ਜਿੱਧਰ ਵੀ ਨੌਜਵਾਨ ਹੋ ਜਾਣ ਉਧਰੀ ਸਰਕਾਰ ਬਣਦੀ ਆ ਸੋ ਮੈਂ ਸਮਝਦਾ ਮੈਂ ਕਾਂਗਰਸ ਪਾਰਟੀ ਨੂੰ ਇਹ ਅਪੀਲ ਵੀ ਕਰਦਾ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਟਿਕਟਾਂ ਦਿਓ ਜਿਨ੍ਹਾਂ ਨੇ ਮਿਹਨਤ ਕੀਤੀ ਆ ਸੋ ਨੌਜਵਾਨ ਜਿਹੜੇ ਬਹੁਤ ਅਹਿਮ ਜਿਹੜਾ ਰੋਲ ਇਸ ਇਲੈਕਸ਼ਨਾਂ ਦੇ ਵਿੱਚ ਅਦਾ ਕਰਨਗੇ ਤੇ ਬਹੁਤ ਸਾਰੀ ਤੁਸੀਂ ਦੇਖੇਂਗੇ ਉਹ ਵੀ ਚਾਹੇ ਜ਼ਿਲ੍ਹਾ ਪ੍ਰੀਸ਼ਦਾਂ ਚਾਹੇ ਬਲਾਕ ਸਭਤੀਆਂ ਨੇ ਚਾਹੇ ਕੌਂਸਲਰ ਦੀਆਂ ਨੇ ਉਹਦੇ ਵਿੱਚ ਨੌਜਵਾਨਾਂ ਦੀ ਬਹੁਤ ਜ਼ਿਆਦਾ ਭਾਰੀ ਗਿਣਤੀ ਦੇ ਵਿੱਚ ਸ਼ਿਰਕਤ ਵੀ ਕਰਨਗੇ